ਕਿਤੇ ਜਿਹੜੀ ਨਸ਼ਾ ਛਡਾਊ ਵਾਲੇ ਅ, ਉਹ ਮਰੀਜ਼ ਹੈ, ਉਹ ਨਸ਼ਾ ਛਡਾਊ ਵਾਲੇ ਕਈਆਂ ਨਸ਼ਾ ਖਾਂਦੇ ਨਹੀਂ, ਉਹਨਾਂ ਨੇ ਕਾਰਡ ਬਣਾ ਰੱਖੇ ਐ।
ਹਾਂ, ਜੀਭ ਥੱਲੇ ਵਾਲੀ ਗੋਲੀ, ਹਾਂ।
ਜੀਭ ਥੱਲੇ ਵਾਲੀ ਗੋਲੀ ਵਾਲੇ ਕਾਰਡ ਬਣਾ ਰੱਖੇ ਉਹਨਾਂ ਨੇ।
ਹਾਂ, ਹਾਂ,
ਉਹ ਲੈ ਕੇ ਅੰਦਰੋਂ ਬਾਹਰੇ ਪੱਚੀ ਰੁਪਏ ਦੀ ਇੱਕ ਗੋਲੀ ਵੇਚਦੇ ਐ। ਬਾਹਰੋਂ ਅੰਦਰ ਸਭ ਨੂੰ ਪਤਾ ਜੀ, ਅੰਦਰੋਂ ਲੈ ਕੇ ਗੋਲੀ ਉਹ ਬਾਹਰ ਪੱਚੀ ਰੁਪਏ ਦੀ ਇੱਕ ਗੋਲੀ ਵੇਚਦੇ ਐ।
ਡਾਕਟਰ ਫਿਰ ਡਾਕਟਰਾਂ ਨੂੰ ਪਤਾ ਹੈ ਇਹ ਗੱਲ ਦਾ? ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜਿਆਂਗੇ ਕੌਰੀਆਂ। ਦੇਖ ਸਕਦੇ ਹੋ ਸਾਹਮਣੇ ਸਰਕਾਰੀ ਹਸਪਤਾਲ ਕੌਰੀਆਂ। ਜਦੋਂ ਬਾਰਿਸ਼ ਹੋ ਜਾਂਦੀ ਹੈ ਉਦੋਂ ਤਾਂ ਇਹ ਲਾ ਲਓ ਵੀ ਡੁੱਬਣ ਦਾ ਹੀ ਖਤਰਾ ਹੋ ਜਾਂਦਾ, ਇੱਥੇ ਹਸਪਤਾਲ ਹੀ ਡੁੱਬ ਜਾਂਦਾ ਹੈ।
ਇਹਨਾਂ ਤੇ ਕਾਰਵਾਈ ਕਰੀ ਜਾਵੇ ਤੇ ਸਰਕਾਰ ਦੇ ਖਿਲਾਫ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤਿੱਖਾ ਸੰਘਰਸ਼ ਹੈ ਜਿਹੜਾ ਅਸੀਂ ਆਰੰਭਾਂਗੇ ਇਸ ਸਿਹਤ ਸਹੂਲਤਾਂ ਦੇ ਮੁੱਦੇ ਨੂੰ ਲੈ ਕੇ। ਪਈਆਂ ਨੇ
ਆਹ ਫਾਈਲਾਂ ਦੇਖੋ, ਦੇਖੋ ਜੀ, ਆਹ ਦੇਖੋ ਫਾਈਲਾਂ, ਹਸਪਤਾਲ ਦਾ ਸਾਰਾ ਜਿਹੜਾ ਸਿਸਟਮ ਹੁੰਦਾ ਹੈ, ਜਿਹੜਾ ਕੋਈ ਕੱਟਦੇ ਆ ਪਰਚੀ ਵਗੈਰਾ, ਦੇਖੋ, ਦੇਖ ਲਓ ਕੀ ਹਾਲਾਤ ਨੇ ਹਸਪਤਾਲ ਦੇ। ਆਹ ਦੇਖੋ ਜੀ, ਦੇਖੋ ਜਿਹੜਾ ਕੱਟਦੇ ਨੇ ਕੋਈ ਮਰੀਜ਼ਾਂ ਨੂੰ, ਆਹ ਦੇਖ ਲਓ ਜੀ, ਲੈ ਕਿੱਡਾ ਵੱਡਾ ਹਸਪਤਾਲ ਸੀ, ਇਲਾਕੇ ਦੀ ਸ਼ਾਨ ਤੀ ਕਦੇ ਇਹ ਵੀ। ਮੇਰੀ ਦੇਖ ਲਓ ਆਹ ਕਿੱਡਾ ਸਿਸਟਮ ਖਰਾਬ ਹੋ ਰਿਹਾ ਹੈ। ਤੇ ਇੱਧਰ ਆ ਜਾਓ, ਇੱਥੇ ਮਰੀਜ਼ ਬਹਿ ਕੇ ਉਡੀਕਦੇ ਸੀ ਡਾਕਟਰਾਂ ਨੂੰ ਕਦੇ, ਪਰ ਹਾਲਾਤ ਦੇਖ ਲਓ, ਮਰੀਜ਼ ਬਹਿ ਕੇ ਡਾਕਟਰਾਂ ਨੂੰ ਉਡੀਕਦੇ ਸੀ, ਜਿੰਦੇ ਲੱਗੇ ਪਏ ਨੇ। ਆਹ ਦੇਖੋ ਜੀ, ਕਦੇ ਐਮਪੀਐਸ ਮਲੇਰੀਆ ਦਾ ਦੱਸ, ਮਲੇਰੀਆ ਹੁਣ ਇਸ ਤੋਂ ਬਾਅਦ ਮਲੇਰੀਆ ਦਾ ਟਾਈਮ ਆ ਰਿਹਾ ਹੈ।
ਆ ਮਲੇਰੀਆ ਵਾਲਾ ਇਹ ਕਰਕੇ ਲੋਕ ਮਰ ਰਹੇ ਨੇ, ਮਲੇਰੀਏ ਦੀ ਕੋਈ ਗੋਲੀ ਨਹੀਂ, ਕੋਈ ਦਵਾਈ ਨਹੀਂ ਹਸਪਤਾਲ।
ਜਿੰਦੇ ਲੱਗੇ ਪਏ ਨੇ ਜੀ, ਦਵਾਈਆਂ ਕਿਹੜੀਆਂ, ਟ੍ਰੇਨਿੰਗ ਟ੍ਰੇਨਿੰਗ ਕਿਹੜੀ ਮਿਲਣੀ ਹੈ?
ਪ੍ਰਾਈਵੇਟ
ਟ੍ਰੇਨਿੰਗ ਉਰੇ ਉਰੇ ਮਿਲੂਗੀ ਟ੍ਰੇਨਿੰਗ, ਜਿੰਦੇ ਲੱਗੇ ਪਏ ਨੇ। ਦੇਖ ਸਕਦੇ ਹੋ ਹਾਲਾਤ, ਸਾਰੇ ਪਾਸੇ ਜਿੰਦੇ ਲੱਗੇ ਪਏ ਨੇ, ਕਬਾੜ।
ਆ ਆ ਆਪਰੇਸ਼ਨ ਵਾਲਾ ਵਾਰਡ ਤੀ।
ਇਹ ਆਪਰੇਸ਼ਨ ਵਾਲਾ ਹੋਊ। ਆਹ ਦੇਖੋ ਕਬਾੜ ਹੋਇਆ ਪਿਆ ਸਾਰੇ ਪਾਸੇ ਵੀ, ਹਾਲਾਤ ਦੇਖ ਲਓ ਕੀ ਨੇ।
ਸਰ ਹਸਪਤਾਲ ਪਹਿ- ਪਹਿਲਾਂ ਤਾਂ ਇਹ ਖੰਡਰ ਬਣ ਗਿਆ।
ਹਾਂ,
ਖੰਡਰ ਬਣਨ ਕਰਕੇ ਇਹ ਸਤਾਸੀ ਪਿੰਡਾਂ ਦਾ ਪਿੰਡ ਪੈਂਦਾ ਹੈ।
ਸਤਾਸੀ ਪਿੰਡ, ਅੱਛਾ,
ਸਤਾਸੀ ਪਿੰਡ ਪੈਂਦੇ ਸੀ ਪਹਿਲਾਂ, ਤੇ ਹੁਣ ਇਹ ਸਾਰਾ ਖੰਡਰ ਹੋ ਚੁੱਕਿਆ ਹੈ। ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਤੇ ਹਰਪਾਲ ਸਿੰਘ ਚੀਮਾ ਦੇ, ਵਿੱਤ ਮੰਤਰੀ ਦੇ।
ਹੂੰ ਹੂੰ
ਉਹਨਾਂ ਨੇ ਨਵੀਂ ਬਿਲਡਿੰਗ ਤਿਆਰ ਹੋਣ ਲੱਗ ਰਹੀ ਹੈ ਪਿੱਛੇ, ਗਿਆਰਾਂ ਕਰੋੜ ਰੁਪਈਆ ਉਹਨਾਂ ਨੇ ਫੰਡ ਪਾਇਆ।
ਠੀਕ ਹੈ। ਕਿੰਨੇ ਟਾਈਮ ਚ ਹੋ ਜੂ?
ਸਰ ਇਹ ਪੰਦਰਾਂ ਮਹੀਨਿਆਂ ਦਾ ਉਹਨਾਂ ਨੇ ਟਾਈਮ ਦਿੱਤਾ।
ਠੀਕ ਹੈ।
ਹਾਂਜੀ।
ਤੇ ਇਹ ਹਸਪਤਾਲ ਜਿਹੜਾ ਬੰਦ ਵਾਂਗੂ ਬੰਦੇ ਕਹਾਂਗੇ ਲਗਭਗ, ਇਹ ਕਿੰਨੇ ਟਾਈਮ ਤੋਂ ਹੈ?
ਹਾਂਜੀ ਸਰ, ਹਸਪਤਾਲ ਤਾਂ ਇਹ ਓਪੀਡੀ ਚੱਲਦੀ ਹੈ ਉਰੇ, ਇਕੱਲੀ ਓਪੀਡੀ ਵਾਲੇ ਮਰੀਜ਼ ਹੀ ਆਉਂਦੇ ਆ।
ਅੱਛਾ, ਹੂੰ
ਤੇ ਇੱਕ ਇੱਥੇ ਜਿਹੜੀ ਨਸ਼ਾ ਛਡਾਊ ਵਾਲੇ ਅ, ਉਹ ਮਰੀਜ਼ ਹੈ, ਉਹ ਨਸ਼ਾ ਛਡਾਊ ਵਾਲੇ ਕਈਆਂ ਨਸ਼ਾ ਖਾਂਦੇ ਨਹੀਂ, ਉਹਨਾਂ ਨੇ ਕਾਰਡ ਬਣਾ ਰੱਖੇ ਐ।
ਹਾਂ, ਜੀਭ ਥੱਲੇ ਵਾਲੀ ਗੋਲੀ, ਹਾਂ ਹਾਂ ਹਾਂ,
ਜੀਭ ਥੱਲੇ ਵਾਲੀ ਗੋਲੀ ਵਾਲੇ ਕਾਰਡ ਬਣਾ ਰੱਖੇ ਉਹਨਾਂ ਨੇ। ਉਹ ਲੈ ਕੇ ਅੰਦਰੋਂ ਬਾਹਰੇ ਪੱਚੀ ਰੁਪਏ ਦੀ ਇੱਕ ਗੋਲੀ ਵੇਚਦੇ ਐ।
ਅੱਛਾ, ਵੀ ਬਾਹਰੇ ਅੰਦਰੋਂ ਆ ਕੇ ਬਾਹਰੇ ਵਿਕਦੀ ਹੈ।
ਹਾਂਜੀ, ਬਾਹਰੇ ਬਾਹਰੋਂ ਅੰਦਰ ਸਭ ਨੂੰ ਪਤਾ ਜੀ, ਅੰਦਰੋਂ ਲੈ ਕੇ ਗੋਲੀ ਉਹ ਬਾਹਰ ਪੱਚੀ ਰੁਪਏ ਦੀ ਇੱਕ ਗੋਲੀ ਵੇਚਦੇ ਆ।
ਡਾਕਟਰ ਫਿਰ ਡਾਕਟਰਾਂ ਨੂੰ ਪਤਾ ਹੈ ਇਹ ਗੱਲ ਦਾ? ਕਿੰਨਾ ਕਿੰਨਾ ਕੁ ਪੱਤੇ ਵਿਕਦੇ ਨੇ ਤੁਹਾਡੇ ਹਿਸਾਬ 'ਚ?
ਸਰ ਇਹ ਐ ਹਿਸਾਬ ਹਿਸਾਬ ਲਾ ਲਓ ਵੀ ਸੌ ਪੇਸ਼ੈਂਟ ਹੋਊਗਾ ਘੱਟੋ ਘੱਟ, ਸੌ ਦੇ ਵਿੱਚੋਂ ਤੀਹ ਚਾਲੀ ਬੰਦੇ ਵੇਚਣ ਵਾਲੇ ਨੇ, ਖਾਂਦੇ ਨਹੀਂ ਹੈਗੇ, ਬਾਹਰ ਹੀ ਵੇਚਦੇ ਆ।
ਜਿਹੜਾ ਹਾਂ ਖਾਂਦੇ ਨਹੀਂ ਹੈਗੇ, ਅੰਦਰੋਂ ਫ੍ਰੀ ਲੈ ਕੇ ਬਾਹਰੇ ਵੇਚਦੇ ਨੇ। ਕਿਸੇ ਟਾਈਮ ਇੱਥੇ ਲਾਈਨਾਂ ਲੱਗਦੀਆਂ ਤੇ ਮਰੀਜ਼ਾਂ ਦੀਆਂ ਆਲੇ ਦੁਆਲੇ ਪਿੰਡਾਂ ਦੀਆਂ।
ਆਲੇ ਦਾਲੇ ਲਗਭਗ ਵੀਹ ਤੀਹ ਪਿੰਡ, ਪੰਜਾਹ ਪਿੰਡ ਇੱਥੇ ਦਵਾਈ ਲੈਣ ਆਉਂਦੇ ਸੀ। ਕਿਸੇ ਟਾਈਮ ਲਾਈਨਾਂ ਬੜੀਆਂ ਬੜੀਆਂ ਲੱਗਦੀਆਂ ਸੀ।
ਢਾਈ ਸਾਲ ਤੋਂ ਸਰਕਾਰ ਬਣੀ ਨੂੰ ਹੋ ਗਏ, ਜਿਹੜਾ ਇਲਾਜ ਪੱਖੋਂ ਸਰਕਾਰ ਜਮਾ ਫਾਡੀ ਰਹੀ ਹੈ। ਤੁਸੀਂ ਸੰਗਰੂਰ ਦੇ, ਪੰਜਾਬ ਦੇ ਕਿਸੇ ਵੀ ਹਸਪਤਾਲ 'ਚ ਦੇਖ ਲਓ, ਜਿਵੇਂ ਬਾਦਲ ਇਸ਼ਤਿਹਾਰਬਾਜ਼ੀ ਕਰਦੇ ਤੇ ਜਾਣੀ ਕਿ ਆਪਦੀਆਂ ਫੋਟੋਆਂ ਲਾਉਂਦੇ ਤੇ ਮਾੜਾ ਜਿਹਾ ਵੀ ਕਿਤੇ ਕੁਝ ਬਣਾਉਣਾ ਕਰਨਾ ਰਾਸ਼ਨ ਕਾਰਡਾਂ ਤੋਂ ਲੈ ਕੇ, ਉਵੇਂ ਜ਼ਿਕਰੀ ਇਸ ਮੁੱਖ ਮੰਤਰੀ ਨੇ ਵੀ ਕੋਈ ਕਸਰ ਨਹੀਂ ਛੱਡੀ। ਜਿਹੜੇ ਹਸਪਤਾਲ ਚੰਗੇ ਚੱਲਦੇ ਤੇ ਜਿੱਥੇ ਉੱਥੇ ਉਹਨਾਂ ਮੁਹੱਲਾ ਕਲੀਨਿਕਾਂ ਦੇ ਨਾਂ ਦੇ ਕੇ ਆਪਦਾ ਜਾਣੀ ਕਿ ਫੋਟੋਆਂ ਲਾਉਣ ਦੀ ਕਸਰ ਨਹੀਂ ਛੱਡੀ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇਹ ਜਿਹੜੀ ਘਾਟ ਹੈ, ਡਾਕਟਰਾਂ ਦੀ ਘਾਟ, ਦਵਾਈਆਂ ਦੀ ਘਾਟ, ਬੰਦੇ ਉੱਥੇ ਹੀ ਆਉਣਗੇ, ਲੋਕ ਉੱਥੇ ਹੀ ਆਉਣਗੇ ਜਦੋਂ ਲੋਕਾਂ ਨੂੰ ਦਵਾਈ ਮਿਲੂਗੀ, ਠੀਕ ਹੋਊਗੀ। ਇਹਨਾਂ ਹਸਪਤਾਲਾਂ ਦੇ ਵਿੱਚ ਨਾ ਹੀ ਡਾਕਟਰ ਹੈ, ਨਾ ਹੀ ਦਵਾਈਆਂ ਨੇ ਤੇ ਨਾ ਹੀ ਇਹਨਾਂ ਦੀ ਹਾਲਤ ਚੰਗੀ ਹੈ। ਤੁਸੀਂ ਦੇਖਦੇ ਹੋ ਵੀ ਅੱਜ ਅਸੀਂ ਮੌਸਮ ਕਿਹੋ ਜਿਹਾ, ਜੇ ਕਿਤੇ ਬਾਰਿਸ਼ ਥੋੜੀ ਮੋਟੀ ਵੀ ਹੋ ਜੇ ਤਾਂ ਇੱਥੇ ਮੈਨੂੰ ਲੱਗਦਾ ਵੀ ਅੰਦਰ ਗੱਡੀਆਂ ਵਹੀਕਲ ਨਹੀਂ ਵੜਦੇ ਹੋਣਗੇ ਸ਼ਾਇਦ।
ਸਾਡੇ ਵਿਚਕਾਰ ਐਸਐਮਓ ਸਾਹਿਬ ਕਰਮਜੀਤ ਸਿੰਘ ਜੀ। ਸਤਿ ਸ੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ।
ਹਾਂਜੀ, ਜਿਸ ਤਰ੍ਹਾਂ ਕਦੇ ਇਹ ਹਸਪੀਟਲ ਜੇ ਕਹਦੀ ਇਲਾਕੇ ਦਾ ਪੂਰੀ ਸ਼ਾਨ ਹੁੰਦੀ ਸੀ, ਬਹੁਤ ਜ਼ਿਆਦਾ ਲਾਈਨਾਂ ਲੱਗਦੀਆਂ ਸੀ ਮਰੀਜ਼ਾਂ ਦੀਆਂ। ਹੁਣ ਕਾਫੀ ਟਾਈਮ ਤੋਂ ਦੇਖਦੇ ਹਾਂ ਵੀ ਮਰੀਜ਼ ਬਿਲਕੁਲ ਨਹੀਂ ਆ ਰਹੇ ਹਸਪਤਾਲ 'ਚ, ਕੀ ਕਾਰਨ ਹੈ ਮੁੱਖ?
ਨਹੀਂ, ਮਰੀਜ਼ ਆ ਤਾਂ ਰਹੇ ਨੇ, ਇਹ ਨਹੀਂ ਹੈ ਵੀ ਨਹੀਂ ਆ ਰਹੇ, ਪਰ ਇਹਦੇ ਨਾਲ ਫਰਕ ਜ਼ਰੂਰ ਪੈਂਦਾ ਕਿਉਂਕਿ ਜਿਹੜੀ ਬਿਲਡਿੰਗ ਹੈ ਉਹ ਖਸਤਾ ਹੋਣ ਕਰਕੇ ਥੋੜ੍ਹੀ ਜਿਹੀ ਸਾਫ਼ ਸਫਾਈ ਦੇ ਵਿੱਚ ਵੀ ਫਰਕ ਪੈਂਦਾ ਹੈ ਤੇ ਬਾਕੀ ਕੋਈ ਐਸੀ ਗੱਲ ਨਹੀਂ, ਸਾਰਾ ਕੰਮ ਸਹੀ ਚੱਲ ਰਿਹਾ।
ਹਾਂ ਨਾ, ਪਰ ਮਰੀਜ਼ ਅਸੀਂ ਦੋ ਘੰਟਿਆਂ ਦੇ ਬਾਰੇ ਬਹਿ ਕੇ ਦੇਖਿਆ ਪਹਿਲਾਂ, ਕੋਈ ਮਰੀਜ਼ ਨਹੀਂ ਸਾਨੂੰ ਨਜ਼ਰ ਆਇਆ।
ਹੂੰ ਹੁਣ ਅੱਜ ਕੱਲ੍ਹ ਜਿਵੇਂ ਸੀਜ਼ਨ ਹੈ ਨਾ, ਅੱਜ ਕੱਲ੍ਹ ਜਿਵੇਂ ਹੁਣ ਬਾਹਰ ਜਿਹੜਾ ਮਜ਼ਦੂਰ ਵਰਗ ਹੈ ਉਹ ਤਾਂ ਆਪਣੇ ਕੰਮਾਂ ਕਾਰਾਂ 'ਚ ਗਿਆ ਹੋਇਆ, ਠੀਕ ਹੈ, ਤੇ ਹਾੜੀ ਦਾ ਸੀਜ਼ਨ ਹੈ, ਹਰ ਇੱਕ ਮਜ਼ਦੂਰ ਕੰਮ ਕਾਰ ਕਰ ਰਿਹਾ, ਪਰ ਫਿਰ ਵੀ ਸਵੇਰੇ ਸਵੇਰੇ ਮਰੀਜ਼ ਬਥੇਰੇ ਆਉਂਦੇ ਨੇ।
ਐਸ ਐਸ ਐਮ ਓ ਸਾਹਿਬ, ਇੱਕ ਬਿਮਾਰੀ ਚੱਲ ਰਹੀ ਹੈ ਮੱਛਰ ਦੇ ਕਾਰਨ, ਕਿਉਂਕਿ ਅੱਗੇ ਮੱਛਰ ਸਰਕਾਰ ਦਵਾਈ ਛਿੜਕਿਆ ਦਿੰਦੀ ਤੀ, ਮੱਛਰ ਦਾ ਹੋਈ ਨਹੀਂ ਸੀ।
ਜੀ।
ਹੁਣ ਕਾਲਾ ਮੱਛਰ ਤੇ ਹੋਰ ਤਰ੍ਹਾਂ ਦਾ ਮੱਛਰ ਨੇ, ਇੱਕ ਤਾਂ ਕਾਲਾ ਪੀਲੀਆ ਤੇਜ਼ੀ ਨਾਲ ਹੋ ਰਿਹਾ ਬੱਚਿਆਂ ਨੂੰ, ਛੋਟੀਆਂ ਛੋਟਿਆਂ ਨੂੰ ਬਿਮਾਰੀ, ਤੇ ਇੱਕ ਮਲੇਰੀਆ। ਇਹਦੇ 'ਚ ਚੰਗੇ ਤੋਂ ਚੰਗੇ ਹਸਪਤਾਲ ਸੰਗਰੂਰ ਤੱਕ ਦਵਾਈਆਂ ਨਹੀਂ ਜਾਂ ਟੈਸਟ ਨਹੀਂ ਹੁੰਦੇ ਪੂਰੇ। ਇਹ ਜਾਣੀ ਕਿ ਇਹਦੇ ਬਾਰੇ ਤੁਸੀਂ ਕਿੰਨਾ ਕੁ ਜਾਣੀ ਕਿ ਸੁਵਿਧਾ ਹੈਗੀ ਆਪਣੇ ਲਵੇ ਕੀ?
ਇਹ ਹੈ ਜੀ, ਜਿਹੜਾ ਤੁਸੀਂ ਕਹਿੰਦੇ ਹੋ ਕਾਲਾ ਪੀਲੀਆ ਵਗੈਰਾ, ਇਹਦੀ ਜਿਹੜੀ ਦਵਾਈ ਹੈ ਜਿੰਨੇ ਦੇ ਜਿਹੜੇ ਹਸਪਤਾਲਾਂ ਦੇ ਵਿੱਚ ਉੱਥੇ ਸਾਰੇ ਮਿਲਦੀ ਹੁੰਦੀ ਹੈ, ਠੀਕ ਹੈ, ਤੇ ਅਸੀਂ ਪੇਸ਼ੈਂਟ ਨੂੰ ਉਹਨੂੰ ਰੈਫਰ ਕਰ ਦਿੰਦੇ ਹਾਂ।
ਹਾਂਜੀ, ਅੱਛਾ ਜੀ।
ਬਾਕੀ ਜਿਹੜਾ ਹੈਗਾ ਦੂਸਰਾ ਮੱਛਰ ਹੈ, ਇਹ ਕਈ ਤਰ੍ਹਾਂ ਦੇ ਮੱਛਰ ਨੇ, ਕਈ ਤਾਂ ਮੱਛਰ ਮਲੇਰੀਆ ਪੈਦਾ ਕਰਦਾ ਹੈ, ਕਈ ਮੱਛਰ ਆਪਣਾ ਦੂਸਰਾ ਜਿਹੜਾ ਹੈਗਾ ਹੋਰ ਕਈਆਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੇ, ਜਿਵੇਂ ਛੇ ਤੋਂ ਸੱਤ ਵਜੇ ਮੱਛਰ ਹੁੰਦਾ, ਠੀਕ ਹੈ ਜੀ।
ਹੂੰ
ਉਹਦੇ ਲਈ ਵੱਖ ਵੱਖ ਸਾਰਿਆਂ ਦਾ ਉਰੇ ਪ੍ਰਬੰਧ ਹੈ, ਜਿੰਨਾ ਕੁ ਸਾਰੀਆਂ ਦਵਾਈਆਂ ਉਪਲਬਧ ਨੇ, ਕੋਈ ਦਵਾਈ ਦੀ ਪ੍ਰੋਬਲਮ ਨਹੀਂ ਹੈ। ਹਾਂ, ਇੰਨਾ ਕੁ ਜ਼ਰੂਰ ਹੈ ਕਿ ਪੇਸ਼ੈਂਟ ਜ਼ਰੂਰ ਥੋੜ੍ਹੇ ਜਿਹੇ ਹੁਣ ਘੱਟ ਆ ਰਹੇ ਨੇ, ਉਹ ਸੀਜ਼ਨ ਹੈ।
ਟੈਸਟ ਟੂਸਟ ਦਵਾਈਆਂ ਦਵਾਈਆਂ ਸਾਰੀਆਂ ਮਿਲਦੀਆਂ ਨੇ ਜੀ ਇਹਨਾਂ ਬਿਮਾਰੀਆਂ ਨੂੰ?
ਬਿਲਕੁਲ ਸਾਰੀਆਂ ਦਵਾਈਆਂ ਮਿਲ ਰਹੀਆਂ ਨੇ, ਕੋਈ
ਅੱਛਾ
ਤੇ ਡਾਕਟਰਾਂ ਦੀ ਕਿੰਨੀ ਕੁ ਕਮੀ ਹੈ ਜੀ?
ਦਵਾਈਆਂ ਦੀ ਪ੍ਰੋਬਲਮ। ਡਾਕਟਰਾਂ ਦੀ ਕਮੀ ਬੇਟੇ ਹੈਗੀ ਹੈ, ਤੇ ਡਾਕਟਰ ਕਈ ਵਾਰ ਸਾਨੂੰ ਇੱਧਰ ਉੱਧਰੋਂ ਵੀ ਮੰਗਾ ਕੇ ਲਾਉਣੇ ਪੈਂਦੇ ਆ।
ਅੱਛਾ।